शिरी वाहे गुरु साहिब जी राग सोरठ बाणि भगत रविदास जी की एक ओंकार सतगुरु प्रसाद ਜੋ ਹੰ ਬਾਂਦੇ ਮੋਹ ਫਾਸ ਹੰ ਪ੍ਰੇਮ ਬੰਧਨ ਤੁਮ ਬਾਦੇ ਆਪਣੇ ਛੋਟਨ ਕੋ ਯਤਨ ਕਰਿਓ ਹੰ ਛੋਟੇ ਤੁਮ ਆਰਾਦੇ ਜੋ ਹੰ ਬਾਂਦੇ ਮੋਹ ਫਾਸ ਹੰ ਪ੍ਰੇਮ ਬੰਧਨ ਤੁਮ ਬਾਦੇ اپنے شوٹن کو جتن کریو ہم شوٹے تم آردے دے مادوے جانت ہو جیسی تیسی اب کہاں کریوں گے ایسی ہو ਮੀਨ ਪਕਰ ਫਾਕਿਓ ਔਰ ਕਾਟਿਓ ਹਰਾਣਕਿਓ ਬਹੁਬਾਨੀ ਕਾਂਡ ਖੰਡ ਕਰ ਭੋਜਨ ਕੀਨੋ ਤਉ ਨ ਬਿਸਰਿਓ ਪਾਨੀ ਆਪਨ ਬਾਪੇ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ موہ پٹل سب جگت ویا پو بگت نہیں سنتاپا کہہ روداس بگت اک باڈی اب یہ کاسو کہاں کارن ہم تم آرا دے سو دکھ اجو سہی ہے کہہ رو داس بگت اک باڈی اب یہ کاسو کہ ਜਾਂ ਕਾਰਨ ਹਮ ਤੁਮ ਆਰਾਦੇ ਸੋ ਦੁਖ ਅਜਹੂੰ ਸਹੀਐ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ ੴ ਸਤਿਗੁਰ ਪ੍ਰਸਾਦ ਸੋਹੇ ਮਾਦੋ ਜੇ ਅਸੀਂ ਮੋਹ ਦੀ ਫਾਹੀ ਵਿੱਚ ਵੱਜੇ ਹੋਏ ਸਾਂ ਤਾਂ ਅਸਾ ਤੈਨੂੰ ਆਪਣੇ ਪਿਆਰ ਦੀ ਰੱਸੀ ਵਿੱਚ ਨਾਲ ਬੰਨ ਲਿਆ ਹੈ ਐਸੀ ਤਾਂ ਉਹ ਮੋਹ ਦੀ ਫਾਹੀ ਵਿੱਚੋਂ ਤੈਨੂੰ ਸਿਮਰ ਕੇ ਨਿਕਲ ਆਇਆ ਤੂੰ ਸਾਡੇ ਪਿਆਰ ਦੇ ਜਕੜ ਵਿੱਚੋਂ ਕਿਵੇਂ ਨਿਕਲੇਂਗਾ हे ਮਾਦੋ ਤੇਰੇ ਭਗਤ ਜਿਹੋ ਜਿਹਾਂ ਪਿਆਰ ਤੇਰੇ ਨਾਲ ਕਰਦੇ ਹਨ ਉਹ ਤੇ ਤੁੰ ਲੁਕਿਆ ਨਹੀਂ ਰਹਿ ਸਕਦਾ ਤੂੰ ਚੰਗੀ ਤਰ੍ਹਾਂ ਜਾਣਦਾ ਹੈ ਅਜੇ ਹੀ ਪ੍ਰੀਤ ਦੇ ਹੁੰਦਿਆਂ ਤੂੰ ਜਰੂਰ ਉਹਨਾਂ ਨੂੰ ਮੌਤੋਂ ਬਚਾਈ ਰੱਖਨ ਦਾ ਹੈ ਰਹਾਉ ਅ ਸਾਡਾ ਤੇਰੇ ਨਾਲ ਪਿਆਰ ਵੀ ਉਹੋ ਹੈ ਜੋ ਮਛਲੀ ਨੂੰ ਪਾਣੀ ਨਾਲ ਹੁੰਦਾ ਹੈ ਅਸਾਂ ਮਰ ਕੇ ਵੀ ਤੇਰੀ ਯਾਦ ਨਹੀਂ ਛੱਡਣੀ ਮੱਛੀ ਪਾਣੀ ਵਿੱਚੋਂ ਫੜ ਕੇ ਫਾਕਾ ਕਰ ਦਈਏ ਟੁੱਟੇ ਕਰ ਦਈਏ ਤੇ ਕਈ ਤਰ੍ਹਾਂ ਰੰਗ ਲਈਏ ਫਿਰ ਰਤਾ ਰਤਾ ਕਰਕੇ ਖਾ ਲਈਏ ਫਿਰ ਵੀ ਮੱਛੀ ਨੂੰ ਪਾਣੀ ਨਹੀਂ ਭੁੱਲਦਾ ਜਿਸ ਖਾਣ ਵਾਲੇ ਦੇ ਪੇਟ ਵੀ ਜਾਂਦੀ ਹੈ ਉਸ ਨੂੰ ਵੀ ਪਾਣੀ ਦੀ ਪਿਆਸ ਲਗਾ ਦਿੰਦੀ ਹੈ ਜਗਤ ਦਾ ਮਾਲਕ ਹਰੀ ਕਿਸੇ ਦੇ ਪਿਓ ਦੀ ਜੱਤੀ ਮੁਕਲੀਅਤ ਨਹੀਂ ਹੈ ਉਹ ਤਾਂ ਪ੍ਰੇਮ ਦਾ ਵੱਜਿਆ ਹੋਇਆ ਹੈ ਇਸ ਪ੍ਰੇਮ ਤੋਂ ਬਾਜਿਆ ਹੋਇਆ ਸਾਰਾ ਜਗਤ ਮੋਹ ਦੇ ਪਰਦੇ ਵਿੱਚ ਫਸਿਆ ਪਿਆ ਹੈ ਪਰ ਪ੍ਰਭੂ ਨਾਲ ਪ੍ਰੇਮ ਕਰਨ ਵਾਲੇ ਭਗਤਾਂ ਨੂੰ ਇਸ ਮੋਹ ਦਾ ਕੋਈ ਕਲੇਸ਼ ਨਹੀਂ ਹੁੰਦਾ। ਰਵਿਦਾਸ ਆਖਦਾ ਹੈ, "ਹੇ ਮਾਦੋ, ਮੈਂ ਇੱਕ ਤੇਰੀ ਭਗਤੀ ਆਪਣੇ ਹਿਰਦੇ ਵਿੱਚ ਇਤਨੀ ਡ੍ਰਿੜ ਕੀਤੀ ਹੈ ਕਿ ਮੈਨੂੰ ਹੁਣ ਕਿਸੇ ਨਾਲ ਇਹ ਗਿਲਾ ਕਰਨ ਦੀ ਲੋੜ ਨਹੀਂ। ਜੋ ਇਸ ਮੋਹ ਤੋਂ ਬਚਣ ਲਈ ਮੈਂ ਤੇਰਾ ਸਿਮਰਨ ਕਰ ਰਿਹਾ ਹਾਂ, ਉਹ ਇਸ ਮੋਹ ਦਾ ਦੁੱਖ ਮੈਨੂੰ ਹੁਣ ਤੱਕ ਸਹਾਰਨਾ ਪੈ ਰਿਹਾ ਹੈ।" ਭਾਵ ਉਸ ਮੂਸ ਦਾਤਾ ਹੁਣ ਮੇਰੇ ਅੰਦਰ ਨਾਮ ਨਿਸ਼ਾਨ ਹੀ ਨਹੀਂ ਰਹਿ ਗਿਆ ਮਾਇਆ ਦੇ ਮੂਹ ਦੀ 파ਹੀ ਨੂੰ ਤੋੜਨ ਦਾ ਇੱਕੋ ਇੱਕ ਤਰੀਕਾ ਹੈ ਪ੍ਰਭੂ ਚਰਨਾਂ ਵਿੱਚ ਪਿਆਰ ਵਾਹਿ ਗੁਰੂ ਜੀ ਕਾ ਕਰ ਸਾ ਵਾਹਿ ਗੁਰੂ ਜੀ ਕੀ ਵਤੇ